ਜਦੋਂ ਕਿਸੇ ਨੂੰ ਕਿਸੇ ਦੇ ਨਾਲ ਪਿਆਰ ਹੁੰਦਾ ਹੈ, ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਹੁੰਦਾ ਟਾਈਮ ਪਾਸ, ਕਿਸੇ ਦੇ ਨਾਲ ਟਾਈਮ ਪਾਸ ਕਰਨਾ, ਧੋਖੇ ਦੇ ਵਿੱਚ ਰੱਖਣਾ। ਇੱਕ ਹੁੰਦਾ ਪਿਆਰ, ਜਿਸ ਵਿੱਚ ਬੰਦਾ ਸੋਚਦਾ ਕਿ ਮੈਂ ਇਸ ਦੇ ਨਾਲ ਹੀ ਜਿਉਣਾ, ਇਸ ਦੇ ਨਾਲ ਹੀ ਮਰਨਾ, ਮੈਂ ਸਾਰੀ ਉਮਰ ਇਸ ਦੇ ਨਾਲ ਹੀ ਰਹਿਣਾ ਚਾਹੁੰਦਾ। ਉਸ ਨੂੰ ਕਹਿੰਦੇ ਆ ਪਿਆਰ। ਜਦੋਂ ਪਿਆਰ ਹੁੰਦਾ ਤਾਂ ਉੱਥੇ ਜੋ ਸਮਾਜ ਹੈ ਉਹ ਉਹਨਾਂ ਤੇ ਉਂਗਲਾਂ ਉਠਾਉਂਦਾ ਹੈ ਕਿ ਇਹ ਗਲਤ ਹੈ, ਇਹ ਸਹੀ ਨਹੀਂ। ਪਰ ਇਸ ਦੇ ਉਲਟ ਕਈ ਬੰਦੇ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਦੀ, ਕਿੰਨੀਆਂ ਕੁ ਕੁੜੀਆਂ ਦੀ ਇੱਜ਼ਤ ਦੇ ਨਾਲ ਖੇਡਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਲੱਤ ਮਾਰਦੇ ਨੇ, ਜਾਣੀ ਉਹਨਾਂ ਨਾਲੋਂ ਆਪਣਾ ਰਿਸ਼ਤਾ ਤੋੜ ਲੈਂਦੇ ਨੇ। ਉਹਨਾਂ ਤੇ ਸਮਾਜ ਓਨੀਆਂ ਉਂਗਲਾਂ ਨਹੀਂ ਚੱਕਦਾ ਜਿੰਨੀਆਂ ਉਂਗਲਾਂ ਉਹਨਾਂ ਤੇ ਚੱਕੀਆਂ ਜਾਂਦੀਆਂ ਜੋ ਕਹਿੰਦੇ ਨੇ ਕਿ ਅਸੀਂ ਤਾਂ ਪਿਆਰ ਕਰਦੇ ਹਾਂ, ਅਸੀਂ ਤਾਂ ਇੱਕ ਦੂਜੇ ਦੇ ਨਾਲ ਰਹਿਣਾ ਚਾਹੁੰਦੇ ਹਾਂ। ਜਦੋਂ ਕਿਸੇ ਨੂੰ ਕਿਸੇ ਦੇ ਨਾਲ ਪਿਆਰ ਹੁੰਦਾ ਤਾਂ ਸਾਰੀ ਦੁਨੀਆ ਬੜੀ ਵਧੀਆ ਲੱਗਦੀ ਹੈ, ਸਭ ਕੁਝ ਬੜਾ ਚੰਗਾ ਲੱਗਦਾ, ਸੋਹਣਾ ਸੋਹਣਾ ਲੱਗਦਾ, ਪਿਆਰਾ ਪਿਆਰਾ ਲੱਗਦਾ ਤੇ ਬੰਦੇ ਨੂੰ ਲੱਗਦਾ ਕਿ ਮੈਂ ਆਪਣੀ ਫਰੈਂਡ ਦੇ ਨਾਲ ਸਾਰੀ ਜ਼ਿੰਦਗੀ ਐਦਾਂ ਹੀ ਰਹਿਣਾ ਚਾਹੁੰਦਾ, ਮੇਰੀ ਜ਼ਿੰਦਗੀ ਇਹਦੇ ਨਾਲ ਹੈ। ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਸ ਦਾ ਜੋ ਅੰਤ ਹੈ ਉਹ ਕਿਹੋ ਜਿਹਾ ਹੋਣਾ, ਇਸ ਦੇ ਵਿੱਚ ਕਿੰਨੇ ਘਾਟੇ ਹੋਣੇ ਨੇ, ਇਸ ਦੇ ਵਿੱਚ ਕੀ ਕੀ ਉੱਜੜਨਾ ਗਾ, ਉਸ ਬਾਰੇ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਦਾ। ਜਿਉਂ-ਜਿਉਂ ਦਿਨ ਲੰਘਦੇ ਨੇ ਤਿਉਂ-ਤਿਉਂ ਇਹ ਪਿਆਰ ਗੂੜਾ ਹੁੰਦਾ ਜਾਂਦਾ ਹੈ, ਇਹ ਦਲਦਲ ਦੇ ਵਿੱਚੋਂ ਧੱਸਦੇ ਜਾਂਦੇ ਨੇ। ਕਈ ਵਾਰ ਤਾਂ ਫਿਰ ਇਹ ਦਲਦਲ ਦੇ ਵਿੱਚੋਂ ਨਾ ਉਹ ਨਿਕਲ ਪਾਉਂਦੇ ਨੇ ਤੇ ਨਾ ਹੀ ਉਹ ਮਰਨ ਜੋਗੇ ਹੁੰਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਮੁੰਡਾ ਤੇ ਕੁੜੀ ਦੋਨਾਂ ਨੂੰ ਪਿਆਰ ਹੁੰਦਾ ਹੈ। ਪਿਆਰ ਤੋਂ ਬਾਅਦ ਜੋ ਹੁੰਦਾ ਹੈ ਉਹ ਬੜਾ ਹੀ ਭਿਆਨਕ ਹੁੰਦਾ ਹੈ। ਤੇ ਜਦੋਂ ਫਿਰ ਇਹ ਸਾਰੀ ਘਟਨਾ ਦਾ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਉਂ ਹੋ ਗਿਆ, ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਬਰਨਾਲਾ, ਇਸ ਦੇ ਅਧੀਨ ਪੈਂਦਾ ਪਿੰਡ ਠੀਕਰੀਵਾਲ। ਠੀਕਰੀਵਾਲ ਦਾ ਰਹਿਣ ਵਾਲਾ ਰਜਿੰਦਰ ਸਿੰਘ, ਜਿਸ ਦੀ ਪਤਨੀ ਦਾ ਨਾਂ ਸੀ ਲਖਵਿੰਦਰ ਕੌਰ ਤੇ ਇਹਨਾਂ ਦਾ ਇੱਕ ਬੇਟਾ ਆਕਾਸ਼ਦੀਪ, ਜਿਸ ਦੀ ਉਮਰ ਲਗਭਗ ਪੱਚੀ ਸਾਲ ਸੀ। ਲਗਭਗ ਤਿੰਨ ਸਾਲ ਪਹਿਲਾਂ ਆਕਾਸ਼ਦੀਪ ਦੀ ਮੁਲਾਕਾਤ ਹੁੰਦੀ ਹੈ ਦਿਲਰਾਜ ਕੌਰ ਦੇ ਨਾਲ। ਇਹ ਆਪਸ ਵਿੱਚ ਮਿਲਦੇ ਨੇ, ਇਹਨਾਂ ਦੀਆਂ ਅੱਖਾਂ ਚਾਰ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਅਸੀਂ ਤਾਂ ਇੱਕ ਦੂਜੇ ਵਾਸਤੇ ਹੀ ਬਣੇ ਹਾਂ। ਆਕਾਸ਼ਦੀਪ ਬੜਾ ਖੁਸ਼ ਸੀ। ਆਕਾਸ਼ਦੀਪ ਦੀ ਮਾਂ ਨੇ ਦੱਸਿਆ ਕਿ ਜਿਸ ਦਿਨ ਆਕਾਸ਼ਦੀਪ ਨੂੰ ਦਿਲਰਾਜ ਕੌਰ ਮਿਲੀ ਤਾਂ ਉਸ ਨੇ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਮੈਂ ਤੇਰੀ ਨੂੰਹ ਪਸੰਦ ਕਰ ਲੈਤੀ ਹੈ। ਉਹ ਬੜਾ ਖੁਸ਼ ਹੁੰਦਾ ਹੈ, ਉਸ ਨੂੰ ਲੱਗਦਾ ਹੈ ਕਿ ਦਿਲਰਾਜ ਕੌਰ ਦੇ ਨਾਲ ਮੇਰੀ ਜ਼ਿੰਦਗੀ ਬੜੀ ਵਧੀਆ ਹੋਵੇਗੀ, ਸਾਡਾ ਵਿਆਹ ਹੋਵੇਗਾ।
ਤੇ ਅਸੀਂ ਜ਼ਿੰਦਗੀ ਦੇ ਵਿੱਚ ਸਾਰੀਆਂ ਖੁਸ਼ੀਆਂ ਹਾਸਲ ਕਰਾਂਗੇ। ਪਰ ਉਸ ਨੂੰ ਪਤਾ ਨਹੀਂ ਸੀ ਕਿ ਅੱਗੇ ਕੀ ਹੋਣ ਵਾਲਾ। ਹੁਣ ਸਮਾਂ ਲੰਘਦਾ ਹੈ, ਇਹ ਜੋ ਪਿਆਰ ਸੀ ਇਸ ਨੂੰ ਚਲਦੇ ਚਲਦੇ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਇੱਧਰ ਜੋ ਆਕਾਸ਼ਦੀਪ ਦਾ ਪਿਤਾ, ਜਿਸ ਦਾ ਨਾਮ ਰਜਿੰਦਰ ਸਿੰਘ ਸੀ, ਉਸ ਨੇ ਦੱਸਿਆ ਕਿ ਇੱਕ ਦਿਨ ਜੋ ਦਿਲਰਾਜ ਕੌਰ ਹੈ ਉਹ ਆਉਂਦੀ ਹੈ ਇਹਨਾਂ ਦੇ ਘਰ ਤੇ ਕਹਿੰਦੀ ਹੈ ਕਿ ਮੈਂ ਕੋਰਟ ਮੈਰਿਜ ਕਰਵਾਉਣਾ ਚਾਹੁੰਦੀ ਹਾਂ ਆਕਾਸ਼ਦੀਪ ਦੇ ਨਾਲ। ਪਰ ਪਿਤਾ ਨੇ ਕਿਹਾ ਕਿ ਨਹੀਂ, ਮੈਂ ਐਦਾਂ ਨਹੀਂ ਕਰ ਸਕਦਾ, ਆਪਾਂ ਦੋਨੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੀ ਤੁਹਾਡਾ ਵਿਆਹ ਕਰਾਂਗੇ, ਭੱਜ ਕੇ ਤੁਸੀਂ ਵਿਆਹ ਨਹੀਂ ਕਰਵਾਓਗੇ, ਬਾਗੀ ਹੋ ਕੇ ਤੁਸੀਂ ਵਿਆਹ ਨਹੀਂ ਕਰਵਾਓਗੇ, ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਤੁਹਾਡਾ ਵਿਆਹ ਕੀਤਾ ਜਾਊਗਾ, ਕਿਉਂਕਿ ਆਕਾਸ਼ਦੀਪ ਦੇ ਵੀ ਅੱਗੇ ਭੈਣਾਂ ਨੇ, ਉਹਨਾਂ ਦਾ ਵੀ ਉਸਨੇ ਵਿਆਹ ਕਰਨਾ ਹੈ, ਪਰ ਉਹ ਨਹੀਂ ਚਾਹੁੰਦਾ ਕਿ ਤੁਸੀਂ ਭੱਜ ਕੇ ਵਿਆਹ ਕਰਵਾਓ। ਇਦਾਂ ਚੱਲਦਾ ਰਹਿੰਦਾ ਹੈ। ਪਰ ਇਸ ਗੱਲ ਦਾ ਪਤਾ ਜੋ ਦਿਲਰਾਜ ਕੌਰ ਹੁੰਦੀ ਹੈ ਉਸ ਦੇ ਪਰਿਵਾਰ ਨੂੰ ਲੱਗ ਜਾਂਦਾ ਹੈ ਤੇ ਹੁਣ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਝਗੜਾ ਹੁੰਦਾ ਹੈ ਤੇ ਇਹ ਗੱਲ ਪੰਚਾਇਤ ਦੇ ਵਿੱਚ ਚਲੀ ਜਾਂਦੀ ਹੈ। ਪੰਚਾਇਤ ਵਾਲੇ ਬਹਿ ਕੇ ਨਿਬੇੜਾ ਕਰ ਦਿੰਦੇ ਨੇ ਕਿ ਹੁਣ ਮੁੰਡਾ ਕੁੜੀ ਨੂੰ ਨਹੀਂ ਬੁਲਾਵੇਗਾ ਤੇ ਕੁੜੀ ਮੁੰਡੇ ਨੂੰ ਨਹੀਂ ਬੁਲਾਵੇਗੀ। ਜਿਨ੍ਹਾਂ ਨੇ ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਸੀ, ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੀ ਸਾਰੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਬੀਤੇਗੀ, ਉਹਨਾਂ ਨੂੰ ਵੱਖ ਕਰ ਦਿੱਤਾ ਜਾਂਦਾ ਹੈ। ਇਸ ਗੱਲ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ ਕਿ ਕੋਈ ਕਿਸੇ ਨੂੰ ਦੋਨਾਂ ਵਿੱਚੋਂ ਫੋਨ ਨਹੀਂ ਕਰੇਗਾ। ਸਮਾਂ ਲੰਘਦਾ ਗਾ, ਮੁੰਡੇ ਦੇ ਪਰਿਵਾਰ ਵਾਲਿਆਂ ਦੇ ਕਹਿਣ ਅਨੁਸਾਰ ਜੋ ਦਿਲਰਾਜ ਕੌਰ ਹੁੰਦੀ ਹੈ ਉਹ ਆਕਾਸ਼ਦੀਪ ਨੂੰ ਫੋਨ ਕਰਦੀ ਹੈ, ਫੋਨ ਕਰਦੀ ਰਹਿੰਦੀ ਹੈ, ਇਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ। ਇਸ ਗੱਲ ਦਾ ਪਤਾ ਫੇਰ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਲੱਗਦਾ। ਕੁੜੀ ਦੇ ਪਰਿਵਾਰ ਵਾਲੇ ਜੋ ਕੁੜੀ ਦੇ ਭਰਾ ਹੁੰਦੇ ਨੇ ਉਹ ਆਕਾਸ਼ਦੀਪ ਨੂੰ ਧਮਕੀਆਂ ਦਿੰਦੇ ਨੇ ਅਤੇ ਉਸ ਦੇ ਪਿਤਾ ਨੂੰ ਧਮਕੀਆਂ ਦਿੰਦੇ ਨੇ। ਤੇ ਫੇਰ ਆਕਾਸ਼ਦੀਪ ਦਾ ਪਿਤਾ ਉਹ ਜਾ ਕੇ ਥਾਣੇ ਦੇ ਵਿੱਚ ਕੰਪਲੇਂਟ ਦਰਜ ਕਰਵਾਉਂਦਾ ਹੈ ਕਿ ਮੈਨੂੰ ਅਤੇ ਮੇਰੇ ਮੁੰਡੇ ਨੂੰ ਕੁੜੀ ਦੇ ਪਰਿਵਾਰ ਵਾਲਿਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ। ਪਰ ਉਸ ਨੇ ਕਿਹਾ ਕਿ ਵੀਹ ਪੱਚੀ ਦਿਨ ਹੋ ਗਏ ਸੀ ਉਸ ਕੰਪਲੇਂਟ ਨੂੰ ਦਿੱਤੀ ਨੂੰ, ਪਰ ਪੁਲਿਸ ਨੇ ਇਸ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਤਾਂ ਪਤਾ ਲੱਗਿਆ ਕਿ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜੋ ਦਿਲਰਾਜ ਕੌਰ ਹੁੰਦੀ ਆ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਫਿਲੌਰ ਦੇ ਪਿੰਡ ਅਪਰਾ ਦੇ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ। ਪਰ ਜੋ ਆਕਾਸ਼ਦੀਪ ਹੁੰਦਾ ਹੈ ਉਹ ਇਸ ਗੱਲ ਨੂੰ ਸਹਿਣ ਨਹੀਂ ਕਰ ਸਕਿਆ। ਉਸ ਨੂੰ ਲੱਗਿਆ ਕਿ ਉਸ ਕੋਲ ਹੁਣ ਕੋਈ ਵੀ ਆਪਸ਼ਨ ਨਹੀਂ ਰਹੀ, ਉਸ ਨੇ ਤਾਂ ਆਪਣੀ ਜ਼ਿੰਦਗੀ ਦਿਲਰਾਜ ਕੌਰ ਦੇ ਨਾਲ ਹੀ ਕੱਢਣੀ ਸੀ, ਪਰ ਦਿਲਰਾਜ ਕੌਰ ਉਸ ਨੂੰ ਧੋਖਾ ਦੇ ਗਈ। ਤੇ ਫਿਰ ਰਾਤ ਨੂੰ ਜੋ ਆਕਾਸ਼ਦੀਪ ਹੁੰਦਾ ਹੈ ਉਹ ਕੋਈ ਜ਼ਹਿਰੀਲੀ ਚੀਜ਼ ਖਾ ਲੈਂਦਾ ਹੈ ਤੇ ਉਸ ਤੋਂ ਬਾਅਦ ਸੁਸਾਈਡ ਨੋਟ ਲਿਖਦਾ ਹੈ, ਜਿਸ ਵਿੱਚ ਲਿਖਦਾ ਹੈ ਕਿ ਮੇਰੇ ਕੋਲ ਹੋਰ ਕੋਈ ਵੀ ਆਪਸ਼ਨ ਨਹੀਂ ਰਹੀ, ਮਰਨ ਤੋਂ ਬਗੈਰ। ਹੁਣ ਜਦੋਂ ਸਵੇਰ ਹੁੰਦੀ ਹੈ ਤਾਂ ਮਾਤਾ ਪਿਤਾ ਨੂੰ ਪਤਾ ਲੱਗਦਾ ਕਿ ਆਕਾਸ਼ਦੀਪ ਤਾਂ ਉਲਟੀਆਂ ਕਰ ਰਿਹਾ ਹੈ। ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਆਕਾਸ਼ਦੀਪ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਹੁਣ ਚਾਰੇ ਪਾਸੇ ਰੋਣ ਪਿੱਟਣ ਪੈ ਜਾਂਦਾ ਹੈ। ਮਾਂ-ਬਾਪ ਉੱਚੀ ਉੱਚੀ ਰੋ ਰਹੇ ਸੀ ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤਰ ਇਸ ਦੁਨੀਆ ਤੋਂ ਚਲਿਆ ਗਿਆ ਸੀ। ਉਸ ਤੋਂ ਬਾਅਦ ਜੋ ਰਜਿੰਦਰ ਸਿੰਘ ਹੁੰਦਾ ਆਕਾਸ਼ਦੀਪ ਦਾ ਪਿਤਾ, ਉਹ ਥਾਣੇ ਦੇ ਵਿੱਚ ਆਉਂਦਾ। ਉਸ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਦਿਲਰਾਜ ਕੌਰ ਤੇ, ਦਿਲਰਾਜ ਕੌਰ ਦੀ ਮਾਂ ਸੁਰਿੰਦਰਪਾਲ ਕੌਰ ਤੇ, ਪਿਤਾ ਸੁਰਜੀਤ ਸਿੰਘ ਤੇ ਅਤੇ ਦੋ ਭਰਾ ਵਿੱਕੀ ਅਤੇ ਕਮਲ ਸਿੰਘ। ਇਹਨਾਂ ਪੰਜਾਂ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਪਰ ਪੁਲਿਸ ਨੇ ਇਹਨਾਂ ਵਿੱਚੋਂ ਇੱਕ ਬੰਦੇ ਨੂੰ, ਜਿਸ ਦਾ ਨਾਮ ਵਿੱਕੀ ਸਿੰਘ ਆ, ਉਸ ਨੂੰ ਗ੍ਰਿਫਤਾਰ ਕੀਤਾ, ਜਾਣੀ ਕੁੜੀ ਦੇ ਭਰਾ ਨੂੰ ਗ੍ਰਿਫਤਾਰ ਕੀਤਾ, ਹੋਰ ਕੋਈ ਗ੍ਰਿਫਤਾਰੀ ਨਹੀਂ ਕੀਤੀ। ਮੁੰਡੇ ਵਾਲੇ ਰੋਸ ਪ੍ਰਦਰਸ਼ਨ ਕਰਦੇ ਨੇ, ਥਾਣੇ ਦੇ ਬਾਹਰ ਧਰਨਾ ਦਿੱਤਾ ਜਾਂਦਾ ਹੈ। ਮੰਗ ਰੱਖੀ ਜਾਂਦੀ ਹੈ ਕਿ ਜਦੋਂ ਤੱਕ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਨਾ ਤਾਂ ਆਕਾਸ਼ਦੀਪ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ ਤੇ ਨਾ ਹੀ ਉਸ ਦਾ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਆਕਾਸ਼ਦੀਪ ਵੱਲੋਂ ਜੋ ਸੁਸਾਈਡ ਨੋਟ ਲਿਖਿਆ ਗਿਆ ਸੀ ਉਸ ਵਿੱਚ ਇਹਨਾਂ ਪੰਜਾਂ ਦੇ ਹੀ ਨਾਂ ਰੱਖੇ ਗਏ ਸੀ, ਜਿਸ ਵਿੱਚ ਕੁੜੀ ਦਿਲਰਾਜ ਕੌਰ, ਕੁੜੀ ਦੀ ਮਾਂ ਸੁਰਿੰਦਰਪਾਲ ਕੌਰ, ਕੁੜੀ ਦਾ ਪਿਤਾ ਸੁਰਜੀਤ ਸਿੰਘ, ਕੁੜੀ ਦੇ ਦੋ ਭਰਾ ਵਿੱਕੀ ਅਤੇ ਕਮਲ। ਇਹਨਾਂ ਨੂੰ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਗਿਆ ਗਾ ਤੇ ਪੁਲਿਸ ਕਹਿ ਰਹੀ ਹੈ ਕਿ ਅਸੀਂ ਛਾਪੇਮਾਰੀ ਕਰ ਰਹੇ ਹਾਂ, ਜਲਦ ਤੋਂ ਜਲਦ ਹੀ ਇਹਨਾਂ ਸਭ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਆ ਉਹ ਇਹਨਾਂ ਉੱਤੇ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ, ਕੀ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਗ੍ਰਿਫਤਾਰ ਕਰਨ ਤੋਂ ਬਾਅਦ ਕੇਸ ਚੱਲਦਾ ਹੈ, ਕੇਸ ਤੋਂ ਬਾਅਦ ਇਹਨਾਂ ਉੱਪਰ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਇਸ ਪਿਆਰ ਨੇ ਘਰ ਬਰਬਾਦ ਕਰ ਦਿੱਤਾ। ਪਹਿਲਾਂ ਤਾਂ ਸੁਰਿੰਦਰ ਸਿੰਘ ਦਾ ਘਰ ਬਰਬਾਦ ਹੋਇਆ, ਜਿਨ੍ਹਾਂ ਦਾ ਇਕਲੌਤਾ ਬੇਟਾ ਪੱਚੀ ਸਾਲਾਂ ਉਹ ਆਤਮ ਹੱਤਿਆ ਕਰ ਗਿਆ, ਤੇ ਇੱਧਰ ਜੋ ਕੁੜੀ ਸੀ, ਕੁੜੀ ਦਾ ਵਿਆਹ ਹੋਇਆ, ਪਰ ਇਹ ਜਦੋਂ ਸਾਰਾ ਖਲਾਰਾ ਪੈ ਗਿਆ ਤਾਂ ਉਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ ਤੇ ਜੋ ਕੁੜੀ ਦੇ ਪਰਿਵਾਰ ਵਾਲੇ ਸੀ ਉਹਨਾਂ ਨੂੰ ਵੀ ਹੁਣ ਅੱਗੇ ਜੇਲ੍ਹ ਦੇ ਵਿੱਚ ਜਾਣਾ ਪਵੇਗਾ। ਅੱਗੇ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਫਿਰ ਕੀ ਫੈਸਲਾ ਸੁਣਾਇਆ ਜਾਂਦਾ ਹੈ, ਕੀ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਆ। ਉਹ ਤਾਂ ਅਜੇ ਸਮੇਂ ਦੇ ਗਰਭ ਵਿੱਚ ਛੁਪਿਆ ਹੋਇਆ, ਉਹ ਤਾਂ ਅਗਲੀ ਗੱਲ ਹੈ, ਪਰ ਜੋ ਹੋਇਆ ਬਹੁਤ ਹੀ ਮਾੜਾ ਹੋਇਆ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਜਦੋਂ ਮੁੰਡਾ ਕੁੜੀ ਨੇ ਕਿਹਾ ਕਿ ਅਸੀਂ ਵਿਆਹ ਕਰਵਾਉਣਾ ਹੈ ਤਾਂ ਸਮਾਜ ਨੇ ਉਹਨਾਂ ਨੂੰ ਅੱਡ ਅੱਡ ਕਰ ਦਿੱਤਾ। ਇਹ ਗੱਲ ਸਮਾਜ ਨੂੰ ਕਬੂਲ ਨਹੀਂ ਹੈ, ਪਰਿਵਾਰ ਵਾਲਿਆਂ ਨੂੰ ਇਹ ਗੱਲ ਕਬੂਲ ਨਹੀਂ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਸਾਡੀ ਇੱਜ਼ਤ ਮਿੱਟੀ ਦੇ ਵਿੱਚ ਮਿਲ ਜਾਵੇਗੀ, ਸਾਨੂੰ ਲੋਕ ਤਾਨੇ ਮਾਰਨਗੇ, ਸਾਡਾ ਜਿਉਣਾ ਮੁਹਾਲ ਹੋ ਜਾਵੇਗਾ। ਇਸ ਕਾਰਨ ਹੀ ਜੋ ਇਹ ਕੁੜੀ ਮੁੰਡਾ ਸੀ, ਇਹਨਾਂ ਦਾ ਵਿਆਹ ਨਹੀਂ ਹੋਇਆ। ਕਿਸੇ ਨੇ ਇਹਨਾਂ ਬਾਰੇ ਨਹੀਂ ਸੋਚਿਆ ਕਿ ਇਹ ਇੱਕ ਦੂਜੇ ਬਾਰੇ ਕੀ ਸੋਚਦੇ ਆ। ਹਰ ਇੱਕ ਨੂੰ ਇਹ ਲੱਗਿਆ ਕਿ ਮੇਰੀ ਇੱਜ਼ਤ, ਮੇਰੀ ਭੈਣ ਹੈ, ਮੈਨੂੰ ਲੋਕ ਕੀ ਕਹਿਣਗੇ, ਤੇਰੀ ਭੈਣ ਨੇ ਕੀ ਕੀਤਾ, ਮੇਰੀ ਬੇਟੀ ਹੈ, ਮੈਨੂੰ ਲੋਕ ਕਹਿਣਗੇ ਤੇਰੀ ਬੇਟੀ ਨੇ ਕੀ ਕੀਤਾ। ਜਾਣੀ ਇਹ ਗੱਲਾਂ ਪਿੱਛੇ ਅੱਜ ਦੋ ਪਰਿਵਾਰ ਬਰਬਾਦ ਹੋ ਗਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।